ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਨਗਰ ਨਿਗਮ ਦੀਆਂ ਚੋਣਾਂ ਦਾ ਅਗਲੇ ਮਹੀਨੇ ਕੁਝ ਹੀ ਦਿਨਾਂ ਦੇ ਵਿੱਚ ਉਹਦਾ ਐਲਾਨ ਹੋ ਜਾਊਗਾ। ਪੰਜਾਬ ਦੇ ਇਲੈਕਸ਼ਨ ਕਮਿਸ਼ਨ ਉਸ ਤਰੀਕ ਦਾ ਐਲਾਨ ਕਰ ਦੇਣਗੇ ਜਿਸ ਦਿਨ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ। ਤਾਂ Ludhiana, ਖਾਸ ਕਰਕੇ ਮਾਨਚੈਸਟਰ Ludhiana ਦੀ ਗੱਲ ਕਰਦੇ ਤੇ ਮਾਨਚੈਸਟਰ Ludhiana ਦੇ ਵਿੱਚ ਲੋਕਾਂ ਨੇ ਹੁਣ ਉਸ ਦਿਨ ਦਾ ਇੰਤਜ਼ਾਰ ਕਰਦੇ ਕਦੋਂ ਨਗਰ ਨਿਗਮ ਦੀਆਂ ਚੋਣਾਂ ਆਉਣ ਤਾਂ ਉਹ ਆਪਣੇ ਆਉਣ ਵਾਲੇ ਨਵੇਂ ਕੌਂਸਲਰ ਨੂੰ ਆਪਣੇ ਸਾਹਮਣੇ ਦੇਖਣ ਤੇ ਆਪਣੇ ਵਾਰਡ ਦੀਆਂ ਜਿਹੜੀ ਨੁਹਾਰ ਨੂੰ ਬਦਲਣ ਤੇ ਜਿਹੜੇ ਰੁਕੇ ਕੰਮ ਸੀ ਉਹਨਾਂ ਨੂੰ ਪੂਰਾ ਕਰਾ। ਸੋ ਸਵਾਗਤ ਹੈ ਤੁਹਾਡਾ ਸਾਡੇ ਵਿਸ਼ੇਸ਼ ਪ੍ਰੋਗਰਾਮ ਮੇਰੀ ਗਲੀ ਮੇਰੇ ਮੁਹੱਲੇ ਦੇ ਵਿੱਚ। ਤਾਂ ਅਸੀਂ ਇਸ ਟਾਈਮ Ludhiana ਦੇ ਵਾਰਡ ਨੰਬਰ 33 ਦੇ ਵਿੱਚ ਮੌਜੂਦ ਹਾਂ। ਸਮੱਸਿਆ ਵੀ ਕਾਫੀ ਸੀ, ਲੇਕਿਨ ਇੱਕ ਸ਼ਖਸ ਦਾ ਕਾਫੀ ਇੱਥੇ ਨਾਮ ਲੋਕਾਂ ਦੇ ਵਿੱਚ ਕਾਫੀ ਇੱਜ਼ਤ ਨਾਲ ਲਿੱਤਾ ਜਾਂਦਾ, ਕਿਉਂਕਿ ਕਾਫੀ ਸਮੇਂ ਤੋਂ ਇਸ ਇਲਾਕੇ ਦੀ ਸੇਵਾ ਕੀਤੀ, ਚਾਹੇ ਕੌਂਸਲਰ ਨਹੀਂ ਸੀ ਉਸ ਤੋਂ ਬਾਅਦ ਵੀ ਇਹਨਾਂ ਲੋਕਾਂ ਦੀ ਮਦਦ ਕਰਦੇ ਦਿਨ ਰਾਤ ਖੜੇ ਰਹੇ ਆ, ਨਿਰਮਲ ਸਿੰਘ ਐਸਐਸਸੀ। ਤਾਂ ਖਾਸ ਕਰਕੇ ਵਾਰਡ ਨੰਬਰ ਜਿਹੜੇ 33 ਦੀ ਗੱਲ ਦੱਸਦਾ ਤੇ ਇੱਥੇ ਜ਼ਿਆਦਾਤਰ ਲੇਬਰ ਟਾਈਪ ਜਿਹੜੇ ਲੋਕ ਰਹਿੰਦੇ ਆ, ਕਿਉਂਕਿ ਥੋੜ੍ਹੇ ਮਿਡਲ ਕਲਾਸ ਲੋਕ ਰਹਿੰਦੇ ਆ, ਕਿਉਂਕਿ ਇਸ ਲਈ ਇਲਾਕੇ ਦੇ ਫੈਕਟਰੀਆਂ ਕਾਫੀ ਆ। ਤਾਂ ਤਮਾਮ ਇਹ ਲੋਕ ਹੈ ਵਾਰਡ ਨੰਬਰ 33 ਦੇ ਇਹ ਵਸਨੀਕ ਹੈ। ਤਾਂ ਗੱਲਬਾਤ ਕਰਾਂਗਾ ਆਖਿਰ ਇਸ ਵਾਰਡ ਦੀਆਂ ਸਮੱਸਿਆਵਾਂ ਕੀ ਸਨ ਤੇ ਹੁਣ ਇਸ ਟਾਈਮ ਕੀ ਚੱਲਦੀਆਂ। ਨਮਸਤੇ ਜੀ। ਕੀ ਸਮੱਸਿਆ ਤੁਹਾਡੇ ਵਾਰਡ ਨੰਬਰ 33 ਕੀ ਸਮੱਸਿਆ ਹੈਗੀ ਹੈ?
ਹਾਂਜੀ, ਹੈਗੀ ਹੈ ਜੀ।
ਕੀ ਸਮੱਸਿਆ?
ਚੀਨਾ ਕੋਲ ਅਸੀਂ ਇੰਨੀ ਵਾਰੀ ਗਏ ਪਾਣੀ ਬਾਰੇ, ਕਿੰਨਾ ਕਿੰਨਾ ਪਾਣੀ ਨਹੀਂ ਆਉਂਦਾ ਰਿਹਾ, 5-5 6-6 ਦਿਨ ਪਾਣੀ ਨਹੀਂ ਆਉਂਦਾ।
ਪੀਣ ਵਾਲਾ ਪਾਣੀ ਨਹੀਂ ਆਉਂਦਾ?
ਨਹੀਂ ਆਉਂਦਾ ਜੀ।
ਅੱਛਾ ਜੀ।
ਨਾ ਤਾਂ ਇੱਥੇ ਲਾਈਟ ਢੰਗ ਦੀ ਹੈ। ਸ਼ਿਕਾਇਤ ਲੈ ਕੇ ਜਾਓ ਤਾਂ ਉਲਟੇ ਅਸੀਂ ਦੀ ਜਨਾਨੀਆਂ ਨੂੰ ਧਮਕੀ ਦਿੰਦੇ ਆ ਉਹਦੇ ਬੰਦੇ ਕਿ ਅਸੀਂ ਦੇਖ ਲਾਂਗੇ, ਅਸੀਂ ਤੁਹਾਨੂੰ ਇਹ ਕਰ ਲਾਂਗੇ। ਇਹ ਕੁੜੀ ਗਈ ਸੀ, ਇਹਨੂੰ ਵੀ ਧਮਕੀ ਦਿੱਤੀ ਸੀ ਕਿ ਜੀ ਅਸੀਂ ਇਹਨੂੰ ਦੇਖ ਲਾਂਗੇ।
ਨਹੀਂ
ਮੈਂ ਉੱਥੇ ਬੋਲੀ ਸੀ ਮੈਂ ਕਿ ਤੁਸੀਂ ਕੀ ਦੇਖੋਗੇ, ਉਹਨੂੰ ਮਾਰਨਾ ਹੈ, ਮਾਰੋ ਪਹਿਲਾਂ, ਮੈਂ ਕਿ ਹੱਥ ਲਾਓ ਫਿਰ ਕੁੜੀ ਨੂੰ, ਫਿਰ ਤੁਹਾਨੂੰ ਦੱਸ ਦਾਂਗੇ।
ਕਿ ਵਾਰਡ ਨੰਬਰ ਤੇ ਕਿਉਂ ਇਹ ਸੁਣਵਾਈ ਹੁੰਦੀ ਨਹੀਂ ਤੁਹਾਡੀ?
ਨਹੀਂ ਹੁੰਦੀ ਜੀ, ਚੀਨਾ ਬਿਲਕੁਲ ਨਹੀਂ ਸੁਣਦੀ ਕਿਹਦੀ ਵੀ।
ਜਦੋਂ ਤੁਹਾਡੇ ਪਹਿਲਾਂ
ਜਦੋਂ ਦੀ ਚੀਨਾ ਆਈ ਹੈ ਉਦੋਂ ਦੀ ਹੋਰ ਗੁੰਡਾਗਰਦੀ ਫੈਲ ਗਈ ਹੈ।
ਹਾਂ ਹਾਂ
ਅਸੀਂ ਤਾਂ ਨਿਰਮਲ ਸਿੰਘ ਜੀ ਸੀ, ਚਾਹੇ ਉਹ ਜੀਤੇ ਸੀ ਜਾਂ ਨਹੀਂ ਜੀਤੇ ਸੀ, ਤਾਂ ਵੀ ਉਹ ਕੰਮ ਕਰਦੇ ਸੀ।
ਕੰਮ ਕਰਦੇ ਹੋ,
ਹਾਂਜੀ, ਉਹ ਹੁਣ ਵੀ ਉਹਨਾਂ ਦੇ ਕੋਲ ਕੋਈ ਵੀ ਬੱਚਾ ਵੀ ਚਲ ਜਾਵੇ ਤਾਂ ਵੀ ਕੰਮ ਕਰਦੇ ਹੈ।
ਕੰਮ ਕਰਦੇ ਹੋ।
ਹਾਂਜੀ, ਉਹ ਵਧੀਆ ਕੰਮ ਕਰਦੇ ਹੈ, ਬਾਕੀ ਇੱਥੇ ਕੋਈ ਨਹੀਂ ਸੁਣਵਾਈ ਹੈ।
ਸਿਰਫ ਉਹੀ ਇੱਥੇ ਕਾਫੀ ਉਹੀ ਉਹਨਾਂ
ਅਸੀਂ ਨੂੰ ਨਿਰਮਲ ਜੀ ਚਾਹੀਦੇ ਹੈ, ਅਸੀਂ ਨੂੰ ਹੋਰ ਕੋਈ ਕੌਂਸਲਰ ਨਹੀਂ ਚਾਹੀਦਾ।
ਨਿਰਮਲ ਸਿੰਘ ਜੀ ਨੂੰ ਵੀ ਕੌਂਸਲਰ ਰਹੀ ਸੀ ਦਾ ਕਾਫੀ ਸੇਵਾ ਤੁਹਾਡੀ,
ਹਾਂਜੀ, ਉਹ ਵਧੀਆ ਵਾ, ਉਹ ਵਧੀਆ ਪੂਰੀ ਸੇਵਾ ਕਰਦੀ ਹੈ ਉਹ ਜਨਾਨੀ, ਕਦੀ ਨਾ ਨਹੀਂ ਕੀਤੀ ਇਹਨਾਂ ਨੇ, ਕਦੀ ਵੀ।
ਕਦੀ ਨਾ ਨਹੀਂ ਕਦੀ ਕੀਤੀ ਉਹਨਾਂ ਨੇ, ਹਰ ਕੰਮ ਕਰਦੇ ਸੀ, ਤਾਂ ਹੁਣ ਨਹੀਂ ਕੰਮ ਹੋ ਰਿਹਾ।
ਹਰ ਕੰਮ ਕਰਦੇ ਸੀ। ਹੁਣ ਨਹੀਂ ਕੰਮ ਹੋ ਰਿਹਾ, ਕੋਈ ਵੀ ਕੰਮ ਨਹੀਂ ਹੋ ਰਿਹਾ।
ਹੋਰ ਕਿਆ ਕਿਆ ਸਮੱਸਿਆ ਹੈ ਤੁਹਾਡੇ ਇਲਾਕੇ ਦੀਆਂ?
इलाके के समस्या यही है कि जो आते हैं पहले वोट लेने के लिए तो उस टाइम तो बोलते हैं कि नहीं ये करेंगे वो करेंगे। हमारे जो सीना है वो भी आए, बोले बहुत कुछ करेंगे, पर कुछ नहीं किए हम लोगों के, ना कोई समस्या हल किए और नहीं कुछ नहीं, कोई समस्या नहीं हल करते हैं।
सीवरेज यहाँ पर ठीक है? पीने का पानी?
पीने के पानी कोई समस्या हमारा हल नहीं हुआ।
कुछ भी नहीं है जी।
हम गए थे वहाँ पर कोई समस्या हल नहीं हुआ। और जो हमारे निर्मल सिंह जी हैं वो इतना हमारे किसी टाइम हम चल जाएं, चाहे 12 बजे रात के जब मर्जी चले जाएं, तो वो सारे समस्या हमारे हल करते हैं। इज्जत से हम लोग के बैठाते हैं, हम लोग के इज्जत भी करते हैं। इसलिए हमारे साथ वो जो भी करते हैं वो अच्छे हैं। और हमारे को बस निर्मल सिंह ही चाहिए।
तो कैसा काउंसलर चाहिए आपको अगर आने वाला? निर्मल सिंह।
हाँ बस।
ਇਲਾਕੇ ਦੀਆਂ ਮਹਿਲਾਵਾਂ, ਕਿਉਂਕਿ ਮੁਹੱਲੇ ਦੇ ਵਿੱਚ ਜਿਹੜੀ ਵਾਰਡ ਦੀ ਗੱਲ ਹੁੰਦੀ, ਜ਼ਿਆਦਾਤਰ ਮਹਿਲਾਵਾਂ ਨੂੰ ਸਮੱਸਿਆ ਆਉਂਦੀ, ਚਾਹੇ ਉਹ ਪੀਣ ਵਾਲਾ ਪਾਣੀ ਸਾਫ਼ ਹੋਵੇ, ਚਾਹੇ ਉਹ ਸੀਵਰੇਜ ਸਮੱਸਿਆ ਹੋਵੇ। ਜਦੋਂ ਸੀਵਰੇਜ ਪ੍ਰੋਬਲਮ ਆਉਂਦੀ, ਸਭ ਤੋਂ ਪਹਿਲਾਂ ਮਹਿਲਾਵਾਂ ਦੇ ਮੱਥੇ 'ਤੇ ਸ਼ਿਕਨ ਪੈ ਜਾਂਦੀ ਵੀ ਇਹ ਹੁਣ ਗੰਦ ਪੈ ਗਿਆ ਘਰ ਦੇ, ਸਫਾਈ ਕੌਣ ਕਰੂਗਾ? ਅਗਰ ਕੌਂਸਲਰ ਸੁਣਵਾਈ ਨਹੀਂ ਕਰਦਾ ਤਾਂ ਬੜੀ ਪਰੇਸ਼ਾਨੀ ਹੁੰਦੀ ਹੈ। ਤਾਂ ਗੱਲਬਾਤ ਵਾਰਡ ਨੰਬਰ 33 ਦੇ ਵਿੱਚ ਪਹਿਲਾਂ ਕੀ ਸਮੱਸਿਆ ਸੀ ਤਾਂ ਹੁਣ ਕੀ ਸਮੱਸਿਆ ਹੈ?
ਮੈਂ ਇੱਥੇ, ਵੈਸੇ ਮੇਰਾ ਨਾਮ ਮਿੰਟੂ ਮਿਸ਼ਰਾ ਹੈ। ਮੈਂ ਇੱਥੇ 10 ਸਾਲਾਂ ਤੋਂ ਬਿਲੋਂਗ ਕਰਦੀ, ਇੱਥੇ ਰਹਿੰਦੀ ਹਾਂ।
ਹਾਂਜੀ
ਪਹਿਲਾਂ ਜਦੋਂ ਮੈਂ ਆਈ ਸੀ, ਨਿਰਮਲ ਸਿੰਘ ਉੱਥੇ ਕੌਂਸਲਰ ਸੀਗੇ ਇੱਥੇ ਦੇ ਮੁਹੱਲੇ ਦੇ।
ਜੀ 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 ਜੀ
ਅਤੇ ਪਹਿਲਾਂ ਜਦੋਂ ਕੋਈ ਵੀ ਦਿੱਕਤ ਆਉਂਦੀ ਸੀ, ਮੇਨ ਤਾਂ ਸੀਵਰੇਜ ਦੀ ਹੁੰਦੀ ਸੀ ਅਤੇ ਇੱਕ ਪਾਣੀ ਦੀ ਹੁੰਦੀ ਸੀ।
ਜੀ ਜੀ
ਕੋਈ ਵੀ ਦਿੱਕਤ ਆਉਂਦੀ ਸੀ, ਅੰਕਲ ਕੋਲ ਅਸੀਂ ਇੱਕ ਵਾਰ ਜਾਂਦੇ ਸੀ, ਦੁਬਾਰਾ ਸਾਨੂੰ ਜਾਣ ਦੀ ਲੋੜ ਨਹੀਂ ਪੈਂਦੀ ਸੀ। ਅੰਕਲ ਜਿੱਦੇ ਅਸੀਂ ਜਾਂਦੇ ਸੀ, ਅੰਕਲ ਤੁਰੰਤ ਬੰਦੇ ਭੇਜ ਦਿੰਦੇ ਸੀ ਅਤੇ ਕੰਮ ਤੁਰੰਤ ਹੀ ਟਾਈਮ 'ਤੇ ਹੋ ਜਾਂਦਾ ਸੀ। ਹੁਣ ਤਾਂ ਕੋਈ ਵੀ ਕੰਮ ਹੁੰਦਾ, ਚਾਹੇ ਸੀਵਰੇਜ ਦਾ ਹੋਵੇ, ਚਾਹੇ ਪਾਣੀ ਦਾ ਹੋਵੇ, ਗੇੜੇ 'ਤੇ ਗੇੜੇ ਲਾਉਣਾ ਪੈਂਦਾ ਸਾਨੂੰ।
ਸੁਣਵਾਈ ਕੋਈ ਨਹੀਂ ਕਰਦਾ,
ਕੋਈ ਸੁਣਵਾਈ ਨਹੀਂ ਹੁੰਦੀ। ਤਿੰਨ ਚਾਰ ਗੇੜੇ ਲਾਈਏ, ਘੱਟ ਤੋਂ ਘੱਟ 10 ਵਾਰੀ ਫੋਨ ਕਰਦੇ ਨੇ ਤਾਂ ਫੋਨ ਵੀ ਨਹੀਂ ਚੱਕਦੇ। ਅਤੇ ਨਿਰਮਲ ਸਿੰਘ ਹੁੰਦੇ ਸੀ, ਅਸੀਂ ਜਿੰਨੇ ਮਰਜ਼ੀ ਫੋਨ ਕਰਦੇ, ਸਵੇਰੇ ਚਾਹੇ 7 ਵਜੇ ਵੀ ਕਾਲ ਕਰਦੇ, ਪਿਕ ਜ਼ਰੂਰ ਕਰਦੇ ਸੀਗੇ ਅਤੇ ਸਾਡੀ ਪ੍ਰੋਬਲਮ ਜਿਹੜਾ ਸੀ ਸੁਣਦੇ ਸੀਗੇ। ਅਤੇ ਹੁਣ ਤਾਂ ਕੋਈ ਫੋਨ ਵੀ ਨਹੀਂ ਚੁੱਕਦਾ ਅਤੇ ਬੰਦੇ ਤਾਂ ਭੇਜਣ ਦੀ ਗੱਲ ਛੱਡੋ, ਫੋਨ ਤਾਂ ਚੱਕਦੇ ਨਹੀਂ ਹੈਗੇ।
ਫਿਰ ਕਿਸ ਤਰ੍ਹਾਂ ਤੁਸੀਂ ਜਿਹਦਾ ਪਾਣੀ ਸਾਫ਼ ਪਾਣੀ ਜਾਂ ਸੀਵਰੇਜ ਡੁੱਬ ਜਾਂਦਾ, ਫਿਰ ਤੁਸੀਂ ਕਿਹਨੂੰ ਕਹਿੰਦੇ ਸੀ, ਕਿੱਦਾਂ ਕੰਮ ਕਿੱਦਾਂ ਕਰਾਉਂਦੇ, ਪੈਸੇ ਕੋਲੋਂ ਲੈ ਕੇ ਕੰਮ ਕਰਾਉਂਦੇ ਸੀ ਫਿਰ?
ਪਹਿਲਾਂ ਤਾਂ ਅਸੀਂ ਨਿਰਮਲ ਸਿੰਘ ਜਦੋਂ ਸੀਗੇ, ਉਦੋਂ ਨਿਰਮਲ ਸਿੰਘ ਆਪਣੇ ਬੰਦੇ ਭੇਜ ਦਿੰਦੇ ਸੀ।
ਆਪਣੇ ਕੋਲੋਂ
ਉਸ ਤੋਂ ਬਾਅਦ ਜਦੋਂ ਸੀਵਰੇਜ ਦੀ ਕੋਈ ਪ੍ਰੋਬਲਮ ਆਈ ਸੀ, ਪ੍ਰਾਈਵੇਟ ਬੰਦੇ ਬੁਲਾਏ ਸੀਗੇ। ਹਾਂਜੀ, ਪੈਸੇ ਦੇਣੇ ਪੈਂਦੇ ਸੀ।
ਉਹ ਪੈਸੇ ਦੇਣੇ ਪੈਂਦੇ ਸੀ।
ਹਾਂਜੀ।
ਤਾਂ ਫਿਰ ਹੋਰ ਕਦੀ ਇਸ ਤੋਂ ਵੱਡਾ ਹੁਣ ਜਿਹੜੇ ਇਲਾਕੇ ਦੇ ਲੋਕ ਸੀ, ਕਦੀ ਪ੍ਰਧਾਨ ਜਿਹੜੇ ਬਣੇ ਹੋਣੇ, ਕਦੀ ਉਹਨਾਂ ਨੂੰ ਗੱਲ ਕੀਤੀ ਸੀ ਵੀ ਸਾਡੇ ਇਲਾਕੇ 'ਚ ਪ੍ਰੋਬਲਮ, ਉਹ ਸੁਣਦੇ ਸੀ ਕਿ ਨਹੀਂ ਸੁਣਦੇ ਸੀ?
ਨਹੀਂ, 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 ਕੋਈ ਵੀ ਸਾਡੀ ਪ੍ਰੋਬਲਮ ਨਹੀਂ ਸੁਣਦਾ ਸੀ, ਇਕੱਲਾ ਨਿਰਮਲ ਸਿੰਘ ਸੁਣਦੇ ਸੀ।
ਕੋਈ ਸੁਣਦਾ ਹੀ ਨਹੀਂ ਸੀ।
ਉਸ ਤੋਂ ਬਾਅਦ ਕਿਸੇ ਨੇ ਸਾਡੀ ਪ੍ਰੋਬਲਮ ਕੋਈ ਨਹੀਂ ਸੁਣੀ। ਹਾਂਜੀ।
ਸੋ ਨਿਰਮਲ ਸਿੰਘ ਜੀ ਦੇ ਜਿਹੜੇ ਪੁਰਾਣੇ ਇੱਥੇ ਵਸਨੀਕ ਵੀ ਹੈ ਔਰ ਉਹਨਾਂ ਦੀ ਜਿਹੜੀ ਨੂੰਹ ਸੀ, ਡਾਟਰ ਇਨ ਲਾ ਸੀ, ਉਹ ਵੀ ਇੱਥੇ ਸਾਬਕਾ ਕੌਂਸਲ ਰਹੀ। ਜਦੋਂ ਕੌਂਸਲ ਬਣੀ ਸੀ ਤਾਂ ਇਸ ਇਲਾਕੇ ਦੀ ਨੁਹਾਰ ਕਾਫੀ ਬਦਲ ਗਈ ਸੀ, ਲੇਕਿਨ ਕਾਫੀ ਸਮੇਂ ਤੋਂ ਹੁਣ ਕੌਂਸਲ ਜਿਹੜੀ ਭੰਗ ਹੋਣਾ ਇਸ ਇਲਾਕੇ ਦੀ ਜਿਹੜੀ ਦੂਰਦਸ਼ਾ ਥੋੜ੍ਹੀ ਖਰਾਬ ਹੋਈ ਹੈ, ਲੇਕਿਨ ਫਿਰ ਵੀ ਉਸ ਦੇ ਬਾਅਦ ਹੋ ਕੇ ਨਿਰਮਲ ਸਿੰਘ ਐਸਐਸ ਜਿਹੜਾ ਪਰਿਵਾਰ ਹੈ, ਉਹ ਸੇਵਾ ਕਰ ਰਿਹਾ। और क्या क्या समस्या थी आप?
सर, बस यही है, यहाँ तो सीवरेज इतने भरे पड़े, कोई सफाई करने के लिए कोई नहीं आता, गंद इतना है, मतलब बहुत ही ज़्यादा बुरा हाल है। निर्मल सिंह जी थे, वो सब दिन यहाँ सेवा में रहते थे, लेकिन यहाँ अब इस टाइम कोई नहीं आता।
कोई नहीं आता।
नहीं, सिर्फ हमको निर्मल सिंह ही चाहिए यहाँ से।
उनके जो बंदे हो, परिवार में कोई बंदा आ जाता है, वो चलेगा?
वही चलेगा।
उनको जिताओगे आप?
कोई बिल्कुल जिताएंगे।
दूसरा अगर नया बंदा है तो?
नहीं।
नहीं, बर्दाश्त नहीं करोगे?
नहीं, हम सिर्फ निर्मल सिंह के बंदे को जिताएंगे।
उनको जिताएंगे। ਗੱਲਬਾਤ ਕਰਾਂਗਾ, ਕੋਈ ਗੱਲ ਕਹਿੰਦੇ ਨਿਰਮਲ ਸਿੰਘ ਐਸਐਸ ਦੇ ਬੰਦੇ ਕੰਮ ਕਰਦੇ ਆ, ਉਹੀ ਬੰਦੇ ਕੰਮ ਕਰਦੇ ਆ। ਬਾਕੀ ਕੋਈ ਸੁਣਵਾਈ ਨਹੀਂ ਕਰਦੇ?
ਹਾਂਜੀ, ਨਹੀਂ, ਬਿਲਕੁਲ ਨਹੀਂ ਕਰਦੇ ਕੋਈ ਵੀ, ਕੋਈ ਨਹੀਂ ਬੰਦਾ ਕੋਈ ਸੁਣਾਈ ਕਰਦਾ ਸਾਡੀ। ਤੇ ਸਾਨੂੰ
वो तो इतने दिन जीते हो गया, कभी हम झांके नहीं लिए।
ਜ਼ਿਆਦਾ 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 ਕੀ ਸਮੱਸਿਆ ਆਉਣ ਲੱਗੀ?
ਆਣੇ ਲੱਗੀ ਪਾਣੀ ਦੀ ਸੀ ਪਹਿਲੇ ਦੇ ਹੀ, ਤੇ ਪਾਣੀ ਦਾ ਚੱਲ ਹੱਲ ਹੋ ਗਿਆ, ਲੇਕਿਨ ਪਾਣੀ ਦਾ ਵੀ ਕੋਈ ਹੱਲ ਨਹੀਂ ਕੀਤਾ ਜਿੰਨੇ ਨਿਰਮਲ ਸਾਡੀ ਕਰਦੇ ਨੇ, ਜਿੰਨਾ ਕੋਈ ਨਹੀਂ।
ਠੀਕ ਹੈ।
ਹਾਂਜੀ, ਹਾਲੀ ਤੱਕ ਤਾਂ ਇੱਧਰ ਠੀਕ ਹੈ।
ਕਰ ਦਿੰਦੇ ਠੀਕ ਹੈ।
ਹਾਂਜੀ।
ਹੁਣ ਕੋਈ ਉਸ ਤੋਂ ਬਾਅਦ ਜਦੋਂ ਨਿਰਮਲ ਸਿੰਘ ਨਹੀਂ ਆਉਂਦੇ, ਫਿਰ ਕੋਈ ਕੰਮ ਹੁੰਦਾ ਹੀ ਨਹੀਂ?
ਨਹੀਂ ਜੀ, ਤਾਂ ਨਹੀਂ ਹੁੰਦਾ ਕੰਮ ਨੇ। ਉਹਨਾਂ ਦੇ ਦਫ਼ਤਰ ਚਲੇ ਜਾਏ ਤਾਂ ਇੱਜ਼ਤ ਵੀ ਕਰਦੇ ਨੇ। ਹਾਂਜੀ, ਹਰੇਕ ਚੀਜ਼ ਨੂੰ।
ਨਗਰ ਨਿਗਮ ਦੀਆਂ ਚੋਣਾਂ ਆਉਣ ਵਾਲੀਆਂ।
ਹਾਂਜੀ।
ਤਾਂ ਕਿਹਨੂੰ ਫਿਰ ਤੁਸੀਂ ਕਿੱਦਾਂ ਕਿੱਦਾਂ ਦਾ ਕੌਂਸਲਰ ਚਾਹੁੰਦੇ ਹੋ?
ਅਸੀਂ ਉਹਨਾਂ ਵਰਗਾ ਹੀ ਚਾਹੀਦਾ ਜੀ ਸਾਨੂੰ।
ਵਰਗਾ ਕੋਈ ਵੀ ਆਵੇ,
ਹਾਂਜੀ, ਚਾਹੇ ਹਾਂਜੀ, ਕੋਈ ਵੀ ਆਵੇ, ਲੇਕਿਨ ਉਹਨਾਂ ਨੇ ਤਾਂ ਉੱਦਾਂ ਦਾ ਚਾਹੀਦਾ ਸਾਨੂੰ, ਕਿਉਂਕਿ ਉਹ ਵਧੀਆ ਆਦਮੀ ਨੇ, ਬੋਲਣ ਦਾ ਢੰਗ ਹੈ, ਤਰੀਕਾ ਹੈ, ਸਭ ਚੀਜ਼ ਦਾ ਤਰੀਕਾ ਉਹਨਾਂ ਨੂੰ। ਹਾਂਜੀ, ਉੱਦਾਂ ਦਾ ਹੀ ਚਾਹੀਦਾ।
ਸੋ ਬਾਰ-ਬਾਰ ਗੱਲ ਕੀਤੀ ਜਾਂਦੀ ਵੀ ਨਿਰਮਲ ਸਿੰਘ ਐਸਐਸ ਦਾ ਜਿਹੜਾ ਪਰਿਵਾਰ ਹੈ, ਉਹ ਲਗਾਤਾਰ, ਖਾਸ ਕਰਕੇ ਮੈਂ ਪਹਿਲਾਂ ਗੱਲ ਕੀਤੀ ਸੀ, ਜਿਹੜਾ 33 ਨੰਬਰ ਵਾਰਡ ਆ, ਪੂਰਵਾਂਚਲ ਜਿਹੜੇ ਲੋਕ ਕਾਫੀ ਇੱਥੇ ਤਾਦਾਦ 'ਚ ਰਹਿੰਦੇ ਆ, ਤਾਂ ਵੋਟਾਂ ਦੀ ਜਿਹੜੀ ਤਾਦਾਦ ਹੈ, ਉਹ ਵੀ ਇੱਥੇ ਬਹੁਤ ਜ਼ਿਆਦਾ ਆ। ਤਾਂ ਕਿਤੇ ਕਿਤੇ ਆ ਕੇ ਸਮੱਸਿਆ ਹੁੰਦੀ ਹੈ ਤਾਂ ਨਿਰਮਲ ਸਿੰਘ ਦੇ ਪਰਿਵਾਰ ਹੈ, ਉਹ ਮਦਦ ਕਰਦੇ ਆ।
तो कभी उनको देखे नहीं निर्मल को छोड़ा के।
ਹੋਰ ਹੋਰ अगर समस्या कभी आती है, सीवरेज बंद हो जाता है, तो घर में फिर कलेश, कभी लड़ाई झगड़ा भी होता है, क्यों बंद हो गया, फिर किसको बोलते हो?
किसको बोलते हैं? निर्मल को बोलते हैं। अब हाँ, वही करते हैं और क्या बोले, और किसको बोले जाएंगे?
वही करते हैं? हाँ।
वो है तो कभी मैं सोतरे दिन जीते हो गया, कभी सुने नहीं, कभी आए नहीं, कभी देखे नहीं ना।
ਫੁੱਦੂ ਬਣਾ ਗਈ ਹੈ।
हाँ।
अच्छा।
हाँ, वो निर्मल को जब टीटीएम जाओ, टीटीएम बुलाओ, टीटीएम आ जाते हैं।
उसी वक्त आ जाते हैं।
हाँ, वो करते हैं, ये बात नहीं है, चाहे अपने बंदे
ਚਾਹੇ ਆਪਣੇ ਬੰਦੇ ਭੇਜ ਦਿੰਦੇ।
फिर अगर इस 33 नंबर वार्ड में नया बंदा कोई दूसरा आता है तो वो आप उसको वोट डालोगे, इसी उन्हीं बंदे को?
भेजें चाहे करें। हाँ। नहीं भाई, मैं तो निर्मल को डालूंगा।
निर्मल के बंदे को।
हाँ।
ਨਿਰਮਲ ਸਿੰਘ ਦੇ ਬੰਦੇ ਦੀ ਗੱਲਬਾਤ ਕੀਤੀ ਜਾਂਦੀ ਹੈ ਤਾਂ ਫਿਰ ਵੀ ਜਨਾਨੀਆਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ। जब घर में सीवरेज ख़राब होता है तो घर में फिर कभी आप लोगों को ज़्यादा मुश्किल होती होगी, किचन में, रसोई में काम करना होता है, तो फिर मन भी ख़राब होता होगा।
फिर घर में कलेश भी पड़ता होगा भी कैसे, हाँ, फिर कौन ठीक होगा रहता, फिर कैसे बोलते?
हाँ जी, हाँ जी। निर्मल सिंह के पास जाते हैं, वो बेचारे अपने आते, अपने आके खुद देख भी जाते हैं, नाले बंदे को भी भेजते हैं कि जाओ, ये 24 घंटा के अंदर कह के जाएंगे तो 24 घंटे के अंदर ठीक होना ही होना है, ठीक हो जाता जा।
हाँ हाँ, ठीक हो जाता है। फिर पैसे पैसे देते कोई आप?
नहीं नहीं, नहीं, पैसा मना करके जाते थे कि पैसा नहीं देना है, पैसा लेते भी नहीं है वो लोग।
हाँ हाँ, अच्छा, फ्री काम अपने से जितना मर्जी टाइम लगे।
फिर हाँ, फ्री काम करके जाते हैं, जो जितना मर्जी टाइम लगे, चाहे जब लगे, वो आके खुद करके।
अगर निर्मल सिंह काम नहीं आते तो प्राइवेट जैसे आपकी मोहल्ले वाली बोला भी प्राइवेट हम कराते थे, उनको पैसे काफ़ी लेते होंगे, 200-300-500 ले जाते हो, फिर नुकसान भी होता होगा।
वो हाँ, वो तो लेते हैं, वो लेते हैं। जब तक निर्मल सिंह के ऑर्डर से आते हैं तो कोई नहीं लेता है। अपने प्राइवेट बंदा बुलाओ तो फिर काम कराओ तो फिर लेना ही लेना।
फिर अपने वो निर्मल सिंह अपने से पैसे देते हैं,
हाँ, नहीं पैसा तो वो खुद नहीं, हाँ हाँ, वो खुद, हाँ खुद करते हैं, फ्री में होता है।
अपने से लेते हैं, वो अपने से लेते हैं, आपका काम फ्री हो जाता है। फिर कैसा बंदा चाहिए आपके वार्ड में?
हमारे को तो भाई निर्मल सिंह ही चाहिए। हम तो यही कहेंगे कि जैसा चाहे जब भी आए, निर्मल सिंह जैसा बंदा आए,
निर्मल सिंह जैसा चाहिए,
जैसा बंदा,
कोई भी आए लेकिन निर्मल सिंह जैसा बंदा।
निर्मल सिंह जी जैसा बंदा।
ਨਿਰਮਲ ਸਿੰਘ ਜੈਸਾ ਬੰਦਾ ਆਵੇ। ਨਗਰ ਨਿਗਮ ਦੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਨਿਰਮਲ ਸਿੰਘ ਵਰਗਾ ਕੋਈ ਵੀ ਬੰਦਾ ਹੋਵੇ, ਉਹ ਵਰਗਾ ਬੰਦਾ ਆਵੇ। ਹੋਰ ਵੀ ਮੈਂ ਗੱਲਬਾਤ ਕਰਾਂਗਾ। कभी और समस्या आती पानी पुनी पीने की?
नहीं आती है, हमेशा ही समस्या रहता है पानी का, लाइट का भी दिक्कत रहता है।
लाइट देता है, फिर
हाँ जी, निर्मल सिंह से बोलो सारा काम हल करा देते, ये तो बिल्कुल नहीं सुनते हैं।
कोई दूसरा बंदा सुनता ही नहीं।
नहीं, सीवरेज इतना गंदा रहता है, पानी बहता रहता है, पर कोई सुनवाई नहीं होती।
अब भी समस्या होती पानी की सीवरेज?
हाँ जी, हाँ जी, अभी होता है।
कभी कभी होता है।
हाँ, कभी कभी होता है। लाइट का भी है, कभी कोनो गर्मी में काटे तो चलो ठीक ही है कि चलो मोटर वगैरह चलता है ज़्यादा, पर ठंडी में भी काट देता है, 2-2 3-3 घंटा लाइट ही नहीं रहता है।
ਸੋ ਪੂਰਵਾਂਚਲ ਦੇ ਲੋਕ ਹੈ, 33 ਨੰਬਰ ਵਾਰਡ ਦੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਮੈਂ ਪੂਰਵਾਂਚਲ ਦੇ ਲੋਕ ਸਭ ਤੋਂ ਜ਼ਿਆਦਾ ਇੱਥੇ ਤਾਦਾਦ 'ਚ ਰਹਿੰਦੇ ਆ, ਫੈਕਟਰੀਆਂ ਇਲਾਕਾ, ਇੰਡਸਟਰੀ ਇਲਾਕਾ ਆ, ਤਾਂ ਨਿਰਮਲ ਸਿੰਘ ਐਸਐਸ ਵਰਗੇ ਬੰਦੇ ਦੀ ਗੱਲ ਕੀਤੀ ਜਾਂਦੀ ਹੈ। ਉਹਨਾਂ ਦੇ ਬੰਦੇ ਮੇਰੇ ਨਾਲ ਮੌਜੂਦ ਹੈ, ਕਾਂਤੀ ਜੀ। ਕਾਂਤੀ ਜੀ, ਨਿਰਮਲ ਸਿੰਘ ਐਸਐਸ ਜੀ ਨੂੰ ਮੈਂ ਵੀ ਬਹੁਤ ਪੁਰਾਣਾ ਜਾਣਦਾ ਆ। ਉਹਨਾਂ ਦੀ ਜਿਹੜੀ ਡਾਟਰ ਇਨ ਲਾਅ ਨੂੰਹ ਸੀ, ਉਹਨੇ ਵੀ ਕਾਫੀ ਸੇਵਾ ਕੀਤੀ, ਕੌਂਸਲਰ ਰਹੇ ਤੁਹਾਡੇ ਵਾਰਡ ਦੇ ਇੱਥੇ ਉਹ। ਤੇ ਜਦ ਦੇ ਫਿਰ ਉਹ ਭੰਗ ਹੋ ਗਈਆਂ, ਉਸ ਤੋਂ ਬਾਅਦ ਇਸ ਇਲਾਕੇ ਦੇ ਕੰਮ ਹੀ ਰੁਕ ਗਏ। ਹੁੰਦੇ ਸੀ ਕੰਮ, ਲੇਕਿਨ ਜਿਹੜੇ ਤੁਹਾਨੂੰ ਅਪਰੋਚ ਕਰਦੇ ਸੀ, ਤੁਸੀਂ ਉਹਨਾਂ ਦੀ ਤੁਹਾਡੇ ਸਾਥੀਆਂ ਨੇ ਦਿਨ ਰਾਤ ਸੇਵਾ ਕੀਤੀ। ਤਾਂ ਕਿਸ ਤਰ੍ਹਾਂ ਦੇਖਦੇ ਹੋ ਹੁਣ ਤੁਸੀਂ, ਕਿੱਦਾਂ ਅਗਰ ਤੁਹਾਨੂੰ ਮੌਕਾ ਦਿੰਦੇ ਆ ਪਾਰਟੀ?
ਸਭ ਤੋਂ ਪਹਿਲਾਂ ਸ਼ਰਮਾ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਲੈਣਾ ਸਭ ਤੋਂ ਬਹੁਤ ਜ਼ਰੂਰੀ ਹੈ।
ਜੀ ਜੀ,
ਫਿਰ ਸਾਰੀ ਸੰਗਤ ਬੈਠੀ ਹੈ, ਪਹਿਲਾਂ ਫਤਿਹ ਦੀ ਗੱਲ ਆਪਾਂ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਵੀ ਕੰਮ ਕਰੋ, ਪ੍ਰਮਾਤਮਾ ਦਾ ਨਾਮ ਲੈਣਾ ਚਾਹੀਦਾ। ਮੈਨੂੰ ਵੀ ਇਸ ਏਰੀਏ ਦੇ ਨਾਲ ਜੁੜੇ ਨੂੰ ਘੱਟੋ ਘੱਟ 25 ਸਾਲ ਹੋ ਗਏ ਨੇ। ਮੈਂ ਵੀ ਇਸ ਏਰੀਏ ਵਿੱਚ ਵਿਚਰਦਾ 25 ਸਾਲ ਤੋਂ ਵਿਚਰਦਾ ਆ ਰਿਹਾ ਵਾਂ। ਬੱਚੇ ਬੱਚੇ ਮੈਨੂੰ ਇਕੱਲੇ ਇਕੱਲੇ ਮੁਹੱਲੇ ਦਾ ਪਤਾ ਵੀ ਕਿੱਥੇ ਰਹਿੰਦੇ ਨੇ ਸਾਰੇ, ਜਿੰਨੇ ਵੀ ਰਹਿੰਦੇ ਇੱਥੇ ਮੇਰੇ ਯੂਪੀ, ਬਿਹਾਰ ਤੇ ਉੱਤਰਾਂਚਲ ਦੇ ਲੋਕ ਰਹਿੰਦੇ ਨੇ। ਸਭ ਇੱਥੇ ਵਿਚਾਰੇ ਮਿਹਨਤਕਸ਼ ਲੋਕ ਰਹਿੰਦੇ ਨੇ, ਆਪਦੀ ਦਸਾਂ ਨੋਹਾਂ ਦੀ ਕਮਾਈ ਕਰਦੇ ਨੇ, ਆਪਦੇ ਬੱਚੇ ਪਾਲ ਰਹੇ ਨੇ।
ਬਿਲਕੁਲ।
ਅਸੀਂ ਇਹਨਾਂ ਨੂੰ ਦੇਖਦੇ ਆ ਰਹੇ ਹਾਂ, ਜਦ ਤੋਂ ਸਰਦਾਰ ਨਿਰਮਲ ਸਿੰਘ ਜੀ ਇਸ ਏਰੀਏ 'ਚ ਬਣੇ ਨੇ, ਇਸ ਏਰੀਏ ਦਾ ਵਿਕਾਸ ਨਹੀਂ ਸੀ ਹੋਇਆ। 5 ਸਾਲਾਂ 'ਚ ਸਰਦਾਰ ਜੀ ਦਾ ਨਾਂ ਬੋਲਦਾ ਵਾ, ਬੱਚੇ ਬੱਚੇ ਨਾਮ ਲੈ ਰਹੇ ਨੇ ਵੀ ਸਰਦਾਰ ਨਿਰਮਲਜੀਤ ਸਿੰਘ ਇਹ ਵਧੀਆ ਬੰਦਾ ਆਉਣਾ ਚਾਹੀਦਾ ਵਾ।
ਨਾ ਬੋਲ, ਬਿਲਕੁਲ ਨਾ ਬੋਲ,
ਸਾਡੇ ਵੀ ਮਨ ਦੀ ਇਹੀ ਤਮੰਨਾ ਵਾ ਵੀ ਜੇ ਪ੍ਰਮਾਤਮਾ ਸਾਨੂੰ ਇੱਕ ਮੌਕਾ ਦਿੰਦਾ ਇੱਥੋਂ ਦੁਬਾਰਾ, ਪਹਿਲਾਂ ਸਰਦਾਰ ਜੀ ਨੂੰ ਮੌਕਾ ਮਿਲਿਆ, ਦੁਬਾਰਾ ਸਾਨੂੰ ਇਹ ਦੁਬਾਰਾ ਮੌਕਾ ਮਿਲ ਜਾਣਾ।
ਦੁਬਾਰਾ ਮੌਕਾ ਦੇ, ਪਹਿਲਾਂ ਵੀ ਮੌਕਾ ਮਿਲਿਆ। ਹਾਂ, ਬਿਲਕੁਲ
ਮੈਂ ਸੰਗਤਾਂ ਬੈਠੀਆਂ ਨੇ ਦੇਣੇ ਵਾਲੀਆਂ, ਅਸੀਂ ਸੰਗਤਾਂ ਤੋਂ ਨਾ ਤਾਂ ਕੋਈ ਪੈਸਾ ਲੈਣਾ, ਨਾ ਇਹਨਾਂ ਦੇ ਸਾਤੋਂ ਕੋਈ ਲੈਣਾ।
ਬਿਲਕੁਲ।
ਸਿਰਫ ਸੰਗਤਾਂ ਨੂੰ ਕੰਮ ਤਿੰਨ ਚਾਹੀਦੇ ਨੇ। ਸਿਰਫ ਪਹਿਲਾਂ ਤੋਂ ਪਹਿਲਾਂ ਪਾਣੀ ਪੀਣ ਵਾਲਾ ਸਾਫ਼ ਸੁਥਰਾ ਹੋਣਾ ਚਾਹੀਦਾ ਵਾ। ਨੰਬਰ 2 ਸੀਵਰੇਜ ਸਹੀ ਹੋਣੇ ਚਾਹੀਦੇ ਨੇ। ਨੰਬਰ 3 ਲਾਈਟਾਂ ਵਧੀਆ ਚੱਲਣੀਆਂ ਚਾਹੀਦੀਆਂ ਨੇ। ਜਦ ਤੋਂ ਇੱਥੇ 2 ਸਾਲ ਹੋ ਗਏ ਨੇ, ਜਦੋਂ ਦਾ ਬੋਕਰ ਪਾਰਟੀ ਝਾੜੂ ਆਇਆ, ਜਿਹੜੇ ਕਹਿੰਦੇ ਸੀ 92 ਹੀਰੇ ਭੇਜੇ, ਦੇਖੋ ਤੁਸੀਂ ਜਦ ਤੋਂ ਇਹ ਬੋਕਰ ਪਾਰਟੀ ਆਈ ਆ, ਇਹਨਾਂ ਨੇ ਇੱਥੇ 1 ਰੁਪਏ ਦਾ ਕੰਮ ਨਹੀਂ ਕੀਤਾ। ਜੇ ਕੋਈ ਮਕਾਨ ਬਣਾਉਂਦਾ ਗਰੀਬ ਬੰਦਾ, ਉਹਦਾ ਚਲਾਨ ਕਰਾ ਦਿੰਦੇ ਨੇ, ਉਹਦਾ ਮਕਾਨ ਢਵਾ ਦਿੰਦੇ ਨੇ, ਉਹਦੀ ਦੁਕਾਨ ਨਹੀਂ ਬਣਨ ਦਿੰਦੇ। ਜੇ ਉਹਨਾਂ ਦੀ ਪੈਸੇ ਜੇਬਾਂ ਤੋਂ ਪਾਓ ਤਾਂ ਫਿਰ ਉੱਥੇ ਕੰਮ ਰੁਕ ਜਾਂਦੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਲਗਾਤਾਰ, ਕਿਉਂਕਿ ਇਸ ਵਾਰਡ ਦੇ ਮੈਂ ਬਾਰ-ਬਾਰ ਗੱਲ ਕਰਦਾ ਵੀ ਲੇਬਰ ਤਬਕਾ ਕਾਫੀ ਥੋੜੀ ਮਿਡਲ ਕਲਾਸ ਲੋਕ ਰਹਿੰਦੇ ਆ, ਹੈਂਡ ਟੂ ਮਾਊਥ ਵੀ ਕਈ ਲੋਕ ਇੱਥੇ ਰਹਿੰਦੇ ਆ, ਪੈਸੇ ਨਹੀਂ ਹੁੰਦੇ।
ਮੈਂ
ਅਗਰ ਸੀਵਰੇਜ ਬੰਦ ਤਾਂ ਆਮ ਜਿਹੜੇ ਸਫਾਈ ਕਰਮਚਾਰੀ ਉਹ ਵੀ 500 ਅੱਜ ਕੱਲ੍ਹ ਲੈ ਲੈਂਦੇ ਆ, ਤਾਂ ਇਹਨਾਂ ਕੋਲ ਲੋਕਾਂ ਕੋਲ ਪੈਸੇ ਵੀ ਸ਼ਾਇਦ 500 ਦੇਣਾ ਦੁਸ਼ਵਾਰ ਹੈ।
ਇਹ ਜੀ ਮੈਂ ਤੁਹਾਨੂੰ ਗੱਲ ਦੱਸਦਾ ਵਾਂ, ਜਦ ਤੋਂ 2 ਸਾਲ ਹੋ ਗਏ ਨੇ, ਜਦ ਤੋਂ ਸਰਦਾਰ ਜੀ ਇੱਥੇ ਕੌਂਸਲ ਰਹੇ ਨੇ, 2 ਸਾਲ ਤੋਂ ਬਾਅਦ ਇਸ ਏਰੀਏ ਦਾ ਕੋਈ ਮਾਂ ਪਿਓ ਨਹੀਂ ਰਿਹਾ। ਸਰਦਾਰ ਜੀ ਕੋਲ ਹੁਣ ਵੀ ਜਾਂਦਾ, ਸਰਦਾਰ ਜੀ ਫੇਰ ਵੀ ਕਰਾਉਂਦੇ ਆ। ਨਹੀਂ, ਸੀਵਰੇਜ ਮੈਨ ਜਿਹੜੇ ਲੋਕ ਨੇ ਉਹ ਪੈਸੇ ਤੋਂ ਬਗੈਰ ਕੰਮ ਨਹੀਂ ਕਰਦੇ।
ਨਹੀਂ ਕਰਦੇ, ਬਿਲਕੁਲ।
ਜੇ ਵਿਧਾਇਕ ਕੋਲ ਜਾਂਦੇ ਨੇ, ਉੱਥੇ ਵੀ ਇਹਨਾਂ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ। ਅਸੀਂ ਤਾਂ ਇਹੀ ਕਹਿੰਦੇ ਆ, ਨਾ ਤਾਂ ਇਹਨਾਂ ਨੂੰ ਕਿਸੇ ਨੇ ਤਨਖਾਹ ਦਿੱਤੀ ਆ, ਨਾ ਅਸੀਂ ਦੇਣੀ ਆ। ਇੱਕ ਵਾਰ ਮੌਕਾ ਦੇਣ, ਇਹ ਸੇਵਾਦਾਰ ਬਣ ਕੇ ਇੱਥੇ ਏਰੀਏ 'ਚ ਵਿਚਰਾਂਗੇ। ਕੌਂਸਲਰ ਇਹਨਾਂ ਏਰੀਆ ਨੇ ਬਣਨਾ ਲੋਕਾਂ ਨੇ, ਜਿਹੜੇ ਬੈਠੇ ਨੇ ਮੇਰੇ ਭਰਾ, ਜਿਨ੍ਹਾਂ ਨੇ ਮਿਹਨਤ ਕੀਤੀ ਹੋਈ ਆ, ਇਹਨਾਂ ਨੇ ਵੋਟਾਂ ਪਾਉਣੇ ਨੇ। ਇਹ ਜਿਹਦੇ ਮਰਜ਼ੀ ਸਿਰ ਤੇ ਤਾਜ ਬਿਠਾ ਸਕਦੇ ਨੇ, ਜਿਹਨੂੰ ਕਹਿਣੇ ਕੁਰਸੀ ਤੋਂ ਥੱਲੇ ਲਾਹ ਸਕਦੇ ਨੇ। ਇਹ ਸਾਰੀ ਇਸ ਜਨਤਾ ਦੇ ਹੱਥ 'ਚ ਪਾਵਰ ਹੁੰਦੀ ਆ। ਜੇ ਕੋਈ ਕਹੇ ਧੱਕੇ ਨਾਲ, ਧੱਕੇ ਨਾਲ ਕੋਈ ਕਿਸੇ ਤੋਂ ਵੋਟ ਨਹੀਂ ਪਵਾ ਸਕਦਾ।
ਜੇ ਮੇਰਾ ਇੱਕ ਸਵਾਲ ਹੈ, ਅਗਰ ਇਹ ਪੂਰਵਾਂਚਲ ਦੇ ਲੋਕ ਆ, ਬੜੇ ਮਿਹਨਤਕਸ਼ ਲੋਕ ਹੁੰਦੇ ਆ ਔਰ ਆਪਣੀ ਮਿਹਨਤ ਦੀ ਰੋਟੀ ਖਾਂਦੇ ਆ, ਤੇ ਅਗਰ ਤੁਹਾਨੂੰ ਇਹ ਦੁਬਾਰਾ ਮੌਕਾ ਦੇਣ, ਅਗਰ ਤੁਹਾਨੂੰ ਵੀ ਮੌਕਾ ਦੇ ਸਕਦੇ ਆ ਕਾਂਤੀ ਜੀ, ਲੋਕ ਹੈ, ਜਨਤਾ ਹੈ, ਸਭ ਕੁਝ ਜਾਣਦੀ ਹੈ, ਤੁਹਾਨੂੰ ਮੌਕਾ ਦਿੰਦੀ, ਕਿਸ ਤਰ੍ਹਾਂ ਸੇਵਾ ਕਰੋਗੇ ਔਰ ਕਿਸ ਤਰ੍ਹਾਂ ਇਹਨਾਂ ਨੂੰ ਮੰਨ ਕੇ ਚੱਲੋਗੇ?
ਮੈਂ ਮਨੋਂ ਔਰ ਤਨੋਂ ਤਾਂ ਕਹਿਣਾ ਵਾਂ, ਮੌਕਾ ਮਿਲੂ 100% ਸੰਗਤਾਂ ਦੇਣਗੀਆਂ। ਧਨੋਂ ਵੀ ਇਹਨਾਂ ਦੀ ਮਦਦ ਕਰੂੰਗਾ। ਜਿੱਥੇ ਗਰੀਬ ਘਰ ਹੋਊ ਕੋਈ, ਉੱਥੇ ਇਹਨਾਂ ਦੀ ਮੈਂ ਪੈਸੇ ਧਨੋਂ ਵੀ ਮਨ ਦੇ ਨਾਲ ਵੀ ਅਦਾ ਕਰਦੇ ਆ, ਤਨ ਨਾਲ ਵੀ ਕਰਦੇ ਆ, ਧਨ ਦੇ ਨਾਲ ਵੀ ਇਹਨਾਂ ਦੀ ਮਦਦ ਕਰਿਆ ਕਰਾਂਗੇ ਜਿੱਥੇ ਕਿਸੇ ਗਰੀਬ ਨੂੰ ਲੋੜ ਹੋਊਗੀ। ਗਰੀਬ ਬੰਦੇ ਨੂੰ ਕੀ ਹੁੰਦਾ, ਤਿਣਕੇ ਦਾ ਸਹਾਰਾ ਹੋਣਾ ਚਾਹੀਦਾ ਵਾ। ਸਿਰਫ ਇਹਨਾਂ ਨੂੰ ਤਿੰਨ ਚੀਜ਼ਾਂ ਚਾਹੀਦੀਆਂ ਨੇ, ਸੀਵਰੇਜ, ਪਾਣੀ ਤੇ ਲਾਈਟਾਂ। ਇਹ ਲਾਈਟਾਂ ਕਿਹਦਾ ਕੰਮ ਆ? ਇਹ ਕੌਂਸਲ ਦਾ ਕੰਮ ਹੁੰਦਾ ਵਾ।
ਕੌਂਸਲ ਕੰਮ, ਬਿਲਕੁਲ।
ਹੁਣ ਦੇਖੋ ਗਲੀਆਂ ਮੁਹੱਲਿਆਂ 'ਚ ਪਾਣੀ ਫਿਰਦੇ ਨੇ, ਗੰਦੇ ਪਾਣੀ ਫਿਰਦੇ, ਲੈਟਰੀਨਾਂ ਫਿਰਦੀਆਂ ਨੇ। ਉਹ ਸਾਡੇ ਬੱਚੇ ਜਦੋਂ ਸਕੂਲ 'ਚ ਜਾਂਦੇ ਨੇ, ਉਹ ਗੰਦੇ ਪਾਣੀ 'ਚ ਨਿੱਕੇ ਜਾਂਦੇ ਨੇ, ਬਿਮਾਰ ਬਹੁਤ ਹੁੰਦੇ ਨੇ।
ਬਿਮਾਰ ਵੀ ਹੁੰਦੇ ਹੋਗੇ।
ਇੱਥੇ ਹਰੇਕ ਸਾਲ ਬਿਮਾਰੀ ਫਿਰਦੀ ਆ ਅੰਬੇਦਕਰ ਨਗਰ 'ਚ ਜੀ।
ਲੱਗ ਰਿਹਾ ਵੀ ਹੁਣ ਸਮਾਂ ਆ ਗਿਆ ਵੀ ਹੁਣ ਇਹ ਪੂਰਵਾਂਚਲ ਦੇ ਲੋਕ ਆ, ਵਾਰਡ ਨੰਬਰ 33 ਨੂੰ ਆਉਣ ਵਾਲੇ ਸਮੇਂ ਅਗਰ ਤੁਹਾਨੂੰ ਮੌਕਾ ਮਿਲੇ ਤੇ ਇਹ ਮਾਡਲ ਵਾਰਡ ਬਣ ਸਕਦਾ।
ਇਹ ਸ਼ਰਮਾ ਜੀ 75 ਨੰਬਰ, 75 ਵਾਰਡ ਨੇ ਆਪਣੇ ਵਿੱਚ, ਨੰਬਰ 33 ਨੰਬਰ ਵਾਰਡ, 95 ਵਾਰਡ ਨੇ, ਨੰਬਰ 33 ਨੰਬਰ ਵਾਰਡ ਜਿਹੜੀ ਗੱਲ ਕਰਦਾ ਮੈਂ, ਜਿੱਥੇ ਆਪਾਂ ਖੜੇ ਅੱਜ ਕਰ ਰਹੇ ਆ ਬੈਠ, ਇਹਨੂੰ ਇੱਕ ਨੰਬਰ ਤੇ ਲੈ ਕੇ ਜਾਵਾਂ ਵਿਕਾਸ ਦੇ ਪੱਖੋਂ, ਇੱਕ ਨੰਬਰ ਤੇ।
95 ਵਾਰਡ।
ਜਦੋਂ ਲੋਕ ਦੇਖਣਗੇ ਵੀ ਵਾਕਈ ਇਸ ਏਰੀਏ ਦੇ ਵਿੱਚ ਸੀਵਰੇਜ, ਪਾਣੀ ਤੇ ਲਾਈਟਾਂ ਜਗਮਗ ਜਗ ਚੱਲਣਗੇ, ਜੇਕਰ ਮਾਲਡਾਊਨ ਚੱਲਦੀ ਨੇ ਕਹਿੰਦਾ, ਇਸ ਏਰੀਏ ਨੂੰ 33 ਨੰਬਰ ਨੂੰ ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਸਾਡੀ ਮਨ ਦੀ ਤਮੰਨਾ ਇਹੀ ਆ। ਮੈਂ ਵੀ ਗਰੀਬ ਘਰ ਚ ਉੱਠ ਕੇ ਆਇਆ ਵਾਂ, ਕੋਈ ਮੈਂ ਧਨਾੜ ਨਹੀਂ ਹੈਗਾ। ਮੈਂ ਵੀ ਦਸਾਂ ਨੌ ਦੀ ਕਮਾਈ ਕਰਕੇ ਅੱਜ ਇੱਥੇ ਪਹੁੰਚਿਆ ਵਾਂ। ਮੈਨੂੰ ਪਤਾ ਵੀ ਗਰੀਬ ਦਾ ਦਰਦ ਕੀ ਹੁੰਦਾ ਵਾ। ਇਹਨਾਂ ਸਾਹੂਕਾਰਾਂ ਨੂੰ ਪਤਾ ਨਹੀਂਗਾ ਵੀ ਗਰੀਬ ਦਾ ਕੀ ਦਰਦ ਹੁੰਦਾ ਵਾ। ਜਦੋਂ ਆਪਾਂ ਘਰੇ ਗਰੀਬਾਂ ਜਾਂਦੇ, ਫੇਰ ਪਤਾ ਲੱਗਦਾ। ਇਹ ਵਿਚਾਰੇ ਕੰਮ ਕਰਕੇ ਆਉਂਦੇ ਨੇ, ਰਾਤ ਨੂੰ ਇਹ ਮੋਬਾਈਲ ਖੋਹ ਜਾਂਦੇ ਨੇ, ਇਹਨਾਂ ਦੇ ਚਾਕੂ ਮਾਰ ਕੇ ਇਹਨਾਂ ਦੇ ਪੈਸੇ ਖੋਹੇ ਜਾਂਦੇ ਨੇ, ਤਨਖਾਹ ਮਿਲਦੀ ਆ।
ਮੰਨਦੇ ਹੋ ਇਸ ਇਲਾਕੇ ਮੰਨਦੇ ਹੋ ਇਸ ਇਲਾਕੇ, ਹਾਂ,
ਦਿਨ ਦਿਹਾੜੇ ਚੋਰੀਆਂ ਹੁੰਦੀਆਂ ਨੇ। ਇਹ ਕਿਹਦਾ ਕੰਮ ਆ ਇਹ? ਇਹ ਸਰਕਾਰਾਂ ਦੇ ਕੰਮ ਨੇ।
ਮੰਨਦੇ ਹੁਣ ਇਸ ਇਲਾਕੇ 'ਚ ਪੁਲਿਸ ਗਸ਼ਤ ਵੀ ਹੋਣੀ ਜ਼ਰੂਰੀ ਹੈ?
ਪੁਲਿਸ ਵੀ ਗਸ਼ਤ ਨਹੀਂ ਕਰ ਰਹੀ, ਬਿਲਕੁਲ ਨਹੀਂ ਕਰ ਰਹੀ।
ਜ਼ਰੂਰੀ ਹੈ, ਪਰ ਜ਼ਰੂਰੀ ਹੈ ਗਸ਼ਤ ਆਉਣੀ ਚਾਹੀਦੀ।
ਪੁਲਿਸ ਨੂੰ ਇੱਥੇ ਆਉਣਾ ਚਾਹੀਦਾ ਬਿਲਕੁਲ।
ਬਿਲਕੁਲ ਠੀਕ ਹੈ, ਬਹੁਤ ਬਹੁਤ
ਅਸੀਂ ਇਹਨਾਂ ਦੇ ਇਲਾਕੇ ਦੇ ਸੰਗਤਾਂ ਦੇ ਨਾਲ ਮੌਕਾ ਮਿਲੂਗਾ, ਇਹਨਾਂ ਨਾਲ ਹਰ ਟਾਈਮ 24 ਘੰਟੇ ਖੜਾਂਗੇ। ਜਿੱਥੇ ਵੀ ਕੋਈ ਦਿੱਕਤ ਆਊਗੀ, ਜਿੱਥੇ ਕੋਈ ਵੀ ਦਿੱਕਤ ਆਊਗੀ, ਉੱਥੇ ਕਾਂਤੀ ਸਭ ਤੋਂ ਮੂਹਰੇ ਲਾ ਕੇ ਚੱਲੂਗਾ। ਇਹ ਮੇਰੀਆਂ ਮਾਤਾਵਾਂ ਭੈਣਾਂ ਇਹ ਮਗਰ ਹੋਣਗੇ, ਕਾਂਤੀ ਮੂਹਰੇ ਲਾ ਕੇ ਚੱਲੂਗਾ।
ਬਹੁਤ ਬਹੁਤ ਸ਼ੁਕਰੀਆ। ਤਾਂ ਵਾਰਡ ਨੰਬਰ 33 ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਾਡਲ ਵਾਰਡ ਬਣਾਉਣਗੇ। ਤਾਂ ਅਗਰ ਮੈਂ ਗੱਲ ਕੀਤੀ ਸੀ ਵਾਰਡ ਨੰਬਰ 33 ਦੀ, ਤਾਂ 33 ਨੰਬਰ ਵਾਰਡ ਵਿੱਚ ਪੂਰਵਾਂਚਲ ਦੇ ਜਿਹੜੇ ਲੋਕ ਹੈ ਕਾਫੀ ਵਸਨੀਕ ਇੱਥੇ ਹੈ, ਕਿਉਂਕਿ ਇਹ ਤਾਂ ਹੁਣ ਪੂਰਵਾਂਚਲ ਅਸੀਂ ਕਹਿੰਦੇ ਹਾਂ, ਲੇਕਿਨ ਹੁਣ ਇਹ ਪੰਜਾਬ ਦੇ ਹੀ ਵਸਨੀਕ ਹੈ, ਕਿਉਂਕਿ ਕਾਫੀ ਸਾਲਾਂ ਤੋਂ ਬੱਚੇ ਵੀ ਇੱਥੇ ਸਾਰੇ ਜੰਮਪਲ ਇੱਥੇ ਹੀ ਪੜ੍ਹਦੇ, ਇੱਥੇ ਹੀ ਕੰਮ ਕਰਦੇ। ਤਾਂ ਹੁਣ ਇਹ ਪੂਰਵਾਂਚਲ ਨਹੀਂ ਹੈ, ਇਹ ਹੁਣ ਪੰਜਾਬ ਦੇ ਹੀ ਵਸਨੀਕ ਹੈ। 33 ਨੰਬਰ ਵਾਰਡ ਜਿਹੜੇ ਲੋਕ ਹੈ ਕਾਫੀ ਮਿਹਨਤਕਸ਼ ਲੋਕ ਹੈ। ਔਰ ਨਿਰਮਲ ਸਿੰਘ ਐਸਐਸ ਦੀ ਗੱਲ ਕੀਤੀ ਜਾਂਦੀ ਤਾਂ ਉਹਨਾਂ ਦੇ ਜਿਹੜਾ ਸਮੂਹ, ਜਿਹੜਾ ਪਰਿਵਾਰ ਹੈ ਤੇ ਇਸ ਦੇ ਨਾਲ ਜਿਹੜੇ ਉਹਨਾਂ ਨਾਲ ਜਿਹੜੇ ਸਮਾਜ ਸੇਵਾ ਨਾਲ ਜੁੜੇ ਹੋਏ ਆ, ਤਾਂ ਇਸ ਵਾਰ ਨਿਰਮਲ ਸਿੰਘ ਐਸਐਸ ਵਰਗਾ ਹੀ ਇਸ ਇਲਾਕੇ ਯਾਨੀ ਕਿ 33 ਨੰਬਰ ਵਾਰਡ ਦੇ ਵਿੱਚ ਉਸ ਤਰ੍ਹਾਂ ਦਾ ਕੌਂਸਲਰ ਚਾਹੁੰਦੇ ਆ, ਕਿਉਂਕਿ ਉਹਨਾਂ ਦੇ ਨੁਮਾਇੰਦੇ, ਉਹਨਾਂ ਦੇ ਜਿਹੜੇ ਬੰਦੇ ਹੈਗੇ ਉਹੀ ਇਸ ਇਲਾਕੇ ਦੀ ਨੁਹਾਰ ਨੂੰ ਬਦਲਣ ਦੇ ਵਿੱਚ ਦਿਨ ਰਾਤ ਇਹਨਾਂ ਲੋਕਾਂ ਦੀ ਮਦਦ ਲਈ ਵੀ ਕਰਦੇ। ਖਾਸ ਕਰਕੇ ਇਸ ਇਲਾਕੇ ਦੇ ਵਿੱਚ ਜਦੋਂ ਪੂਰਵਾਂਚਲ ਦੇ ਲੋਕ ਸਭ ਤੋਂ ਬੜਾ ਪਵਿੱਤਰ ਤਿਉਹਾਰ ਮੰਨਿਆ ਜਾਂਦਾ, ਮਹੱਤਵ ਹੁੰਦਾ ਹੈ, ਉਹ ਛਠ ਪੂਜਾ। ਛਠ ਪੂਜਾ ਇਸ ਇਲਾਕੇ ਦਾ ਸਭ ਤੋਂ ਬੜਾ ਮਸ਼ਹੂਰ ਹੈ। ਅਗਰ ਨਾਰਥ ਦੀ ਗੱਲ ਕੀਤੀ ਜਾਵੇ ਤਾਂ ਨਿਰਮਲ ਸਿੰਘ ਐਸਐਸ ਦੇ ਨੇਤਰਤਵ ਵਿੱਚ ਸਾਰੇ ਜਿਹੜੇ ਆ ਲੋਕ ਹੈਗੇ ਆ ਉਹ ਫ੍ਰੀ ਸੇਵਾ ਕਰਦੇ ਆ। ਤਾਂ ਕਿਤੇ ਕਿਤੇ ਆ ਕੇ ਅਗਰ ਸੀਵਰੇਜ ਔਰ ਸਾਫ਼ ਪਾਣੀ ਸਮੱਸਿਆ ਔਰ ਬਿਜਲੀ ਲਾਈਟਾਂ ਦੀ ਪ੍ਰੋਬਲਮ ਆਉਂਦੀ ਤਾਂ ਨਿਰਮਲ ਸਿੰਘ ਐਸਐਸ ਦੇ ਜਿਹੜੇ ਮੋਤਬਰ ਬੰਦੇ ਤਾਂ ਉਹਨਾਂ ਦੇ ਜਿਹੜੇ ਨਾਲ ਸਹਿਯੋਗ ਕੰਮ ਕਰਦੇ ਤਾਂ ਉਹੀ ਇਸ ਇਲਾਕੇ ਦੀ ਸੇਵਾ ਕਰਦੇ ਆ। ਹਾਂ, ਮਹਿਲਾਵਾਂ ਨੇ ਗੱਲ ਕੀਤੀ ਵੀ ਪਾਣੀ ਦੀ ਸਮੱਸਿਆ ਕਦੀ ਕਦੀ ਆਉਂਦੀ, ਸੀਵਰੇਜ ਸਮੱਸਿਆ ਹੈਗੀ ਹੈ, ਖਾਸ ਲਾਈਟ ਦੀ, ਉਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ, ਇੱਥੇ ਕਾਂਤੀ ਜੀ ਸੇਵਾ ਕਰ ਰਹੇ ਆ ਤੇ ਉਹਨਾਂ ਦਾ ਸੇਵਕ ਹੋਣ ਦੇ ਨਾਤੇ ਜਾਂ ਹੋਰ ਬੰਦੇ ਹੋਣਗੇ, ਸਿਰਫ ਨਿਰਮਲ ਸਿੰਘ ਐਸਐਸ ਦੇ ਬੰਦੇ ਹੀ 33 ਨੰਬਰ ਵਾਰਡ ਦੇ ਵਿੱਚ ਉਹਨਾਂ ਨੂੰ ਅਸੀਂ ਭਾਰੀ ਬਹੁਮਤ ਨਾਲ ਜਿੱਤ ਕਰਾ ਕੇ ਇਸ ਇਲਾਕੇ ਦਾ ਵਾਰਡ ਨੰਬਰ 33 ਦਾ ਕੌਂਸਲਰ ਬਣਾਉਣ ਨੂੰ ਲੋਕ ਤਿਆਰ ਬਰ ਤਿਆਰ ਬੈਠੇ ਆ। ਖੈਰ, ਸਮਾਂ ਦੱਸੂਗਾ 33 ਨੰਬਰ ਵਾਰਡ ਦਾ ਹੁਣ ਨਵਾਂ ਕੌਂਸਲਰ, ਆਉਣ ਵਾਲਾ ਕੌਂਸਲਰ ਕੌਣ ਹੋਊਗਾ। ਇਹ ਡਿਪੈਂਡ ਕਰਦਾ 33 ਨੰਬਰ ਵਾਰਡ ਦੇ ਵਸਨੀਕਾਂ ਦੇ ਉੱਪਰ। ਖੈਰ, ਇੱਦਾਂ ਦੇ ਹੁਣ ਤੁਹਾਨੂੰ ਅਸੀਂ ਹੋਰ ਤੁਹਾਨੂੰ ਵਾਰਡ ਦੇ ਰੂਬਰੂ ਕਰਾਵਾਂਗੇ ਸਾਡਾ ਵਿਸ਼ੇਸ਼ ਪ੍ਰੋਗਰਾਮ Meri Gali Mera Mohalla ਦੇ ਵਿੱਚ। ਤਾਂ ਵਾਰਡ ਨੰਬਰ 33 Ludhiana ਤੁਹਾਨੂੰ ਅਸੀਂ ਸਾਰੇ ਵਾਰਡ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ, ਲੋਕਾਂ ਦੀ ਤੁਹਾਨੂੰ ਗੱਲਾਂ ਵੀ ਸੁਣਾਈਆਂ, ਆਖਿਰ ਉਹ ਕਿਸ ਤਰ੍ਹਾਂ ਦਾ ਉਹ ਆਪਣਾ 33 ਨੰਬਰ ਵਾਰਡ ਦਾ ਕੌਂਸਲਰ ਚਾਹੁੰਦੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.